ਪੱਤਰਕਾਰਾਂ ਦੇ ਪੀਲੇ ਸਨਾਤੀ ਕਾਰਡ ਬਣਾਉਣ ਲਈ ਹੁਣ ਅਖਬਾਰਾਂ ਨੂੰ ਡੀਏਵੀਪੀ ਨੰਬਰ ਦੀ ਲੋੜ ਨਹੀਂ। ਇਹ ਫੈਸਲਾ 27 ਜੂਨ 2024 ਨੂੰ ਪ੍ਰੈਸ ਕੌਂਸਲ ਵਿੱਚ ਸ਼੍ਰੀਮਤੀ ਜਸਟਿਸ ਰੰਜਨਾ ਪ੍ਰਕਾਸ਼ ਦੇਸਾਈ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ। ਅੱਜ press council of India ਵਿੱਚ ਕੇਸ ਨੰਬਰ 29 ਆਫ 2020 ਤਜਿੰਦਰ ਸਿੰਘ ਬਨਾਮ ਜ਼ਿਲ੍ਹਾ ਲੋਕ ਸੰਪਰਕ ਅਫਸਰ ਲੁਧਿਆਣਾ ਦੇ ਕੇਸ ਵਿੱਚ ਮਾਨਯੋਗ ਚੇਅਰਪਰਸਨ ਸ਼੍ਰੀਮਤੀ ਜਸਟਿਸ ਰੰਜਨਾ ਪ੍ਰਕਾਸ਼ ਦੇਸਾਈ ਨੇ ਇੱਕ ਇਤਿਹਾਸਿਕ ਫੈਸਲਾ ਪੱਤਰਕਾਰਾਂ ਦੇ ਹੱਕ ਵਿੱਚ ਦਿੱਤਾ ਹੈ। ਤਜਿੰਦਰ ਸਿੰਘ, ਜੋ ਕਿ ਵਕੀਲ ਵੀ ਹਨ, ਉਹਨਾਂ ਨੇ press call Council of India ਵਿੱਚ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਜ਼ਿਲ੍ਹਾ ਲੋਕ ਸੰਪਰਕ ਅਫਸਰ ਵੱਲੋਂ ਪੱਤਰਕਾਰਾਂ ਦੇ ਸ਼ਨਾਖਤੀ ਕਾਰਡ ਨਹੀਂ ਬਣਾਏ ਜਾ ਰਹੇ, ਉਹਨਾਂ ਤੇ ਡੀਵੀਪੀ ਲਗਾਉਣ ਦਾ ਜ਼ਬਰਦਸਤੀ, ਸਰਟੀਫਿਕੇਟ ਲਗਾਉਣ ਦਾ ਜ਼ਬਰਦਸਤੀ ਮਾਮਲਾ ਥੋਪਿਆ ਜਾ ਰਿਹਾ ਹੈ। ਅੱਜ ਸੁਣਵਾਈ ਦੌਰਾਨ ਚੇਅਰਪਰਸਨ ਸ਼੍ਰੀਮਤੀ ਰੰਜਨਾ ਪ੍ਰਕਾਸ਼ ਦੇਸਾਈ ਨੇ ਇੱਕ ਇਤਿਹਾਸਿਕ ਫੈਸਲਾ ਦਿੰਦੇ ਹੋਏ ਡਾਇਰੈਕਟਰ ਲੋਕ ਸੰਪਰਕ ਵਿਭਾਗ ਪੰਜਾਬ ਨੂੰ ਨਿਰਦੇਸ਼ ਦਿੱਤੇ ਹਨ ਕਿ ਤਜਿੰਦਰ ਸਿੰਘ ਦੇ ਕੇਸ ਵਿੱਚ ਬਿਨਾਂ ਡੀਏਪੀ ਦਾ ਸਰਟੀਫਿਕੇਟ ਲਗਾਏ ਯੈਲੋ ਕਾਰਡ ਬਣਾਏ ਜਾਣਗੇ ਅਤੇ ਇਸ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਲਾਗੂ ਕੀਤਾ ਜਾਵੇਗਾ। ਡਾਇਰੈਕਟਰ ਲੋਕ ਸੰਪਰਕ ਵਿਭਾਗ ਪੰਜਾਬ ਵੱਲੋਂ ਸ੍ਰੀ ਪ੍ਰਭਦੀਪ ਸਿੰਘ ਨੱਥੋਵਾਲ ਪੇਸ਼ ਹੋਏ। ਉਹਨਾਂ ਨੇ ਪ੍ਰੈਸ ਕੌਂਸਲ ਆਫ ਇੰਡੀਆ ਨੂੰ ਆਪਣੇ ਬਿਆਨ ਦਰਜ ਕਰਵਾਏ ਕਿ ਉਹ ਜਲਦ ਹੀ ਪੱਤਰਕਾਰਾਂ ਦੇ ਯੈਲੋ ਕਾਰਡ ਅਤੇ ਤਜਿੰਦਰ ਸਿੰਘ ਸ਼ਿਕਾਇਤਕਰਤਾ ਦਾ ਕਾਰਡ ਬਣਵਾ ਕੇ ਦੇ ਦੇਣਗੇ। ਇਸ ਨਾਲ ਇਹ ਜੋ ਸ਼ਰਤ ਡੀਏਵੀਪੀ ਦੀ ਸੀ, ਉਹ ਅੱਜ ਪੰਜਾਬ ਸਰਕਾਰ ਵੱਲੋਂ ਖਤਮ ਕਰ ਦਿੱਤੀ ਗਈ। ਇਹ ਪੱਤਰਕਾਰਾਂ ਦੀ ਬਹੁਤ ਵੱਡੀ ਜਿੱਤ ਹੈ। ਇਹ ਕੇਸ ਨੇ ਪੱਤਰਕਾਰਾਂ ਨੂੰ ਬਹੁਤ ਵੱਡਾ ਹੌਸਲਾ ਅਫਜ਼ਾਈ ਦਿੱਤਾ। ਜਿੱਥੇ ਪੱਤਰਕਾਰ ਜਥੇਬੰਦੀਆਂ ਵੱਲੋਂ ਤਜਿੰਦਰ ਸਿੰਘ ਵਕੀਲ ਦਾ ਧੰਨਵਾਦ ਕੀਤਾ ਗਿਆ ਹੈ, ਉੱਥੇ ਪੱਤਰਕਾਰਾਂ ਵਿੱਚ ਉਤਸ਼ਾਹ ਉਤਸ਼ਾਹ ਦਾ ਜਸ਼ਨ ਮਨਾਇਆ ਜਾ ਰਿਹਾ। ਉੱਥੇ ਇੰਟਰਨੈਸ਼ਨਲ ਪ੍ਰੈਸ ਕਲੱਬ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਹੈ ਕਿ ਉਹ ਤਜਿੰਦਰ ਸਿੰਘ ਐਡਵੋਕੇਟ ਦਾ ਜਲਦ ਹੀ ਸਨਮਾਨ ਕੀਤਾ ਜਾਵੇਗਾ ਅਤੇ ਨਵੀਂ ਕਮੇਟੀ ਦਾ ਗਠਨ ਕੀਤਾ ਜਾਵੇਗਾ। ਨਵੀਂ ਦਿੱਲੀ ਤੋਂ Tehelka TV ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਜ ਦੀ ਦਇਆ ਦੇ ਨਾਲ ਅੱਜ ਸਾਡਾ ਜਿਹੜਾ ਯੈਲੋ ਕਾਰਡ ਦਾ ਕੇਸ ਸੀਗਾ, ਪਿਛਲੇ 4-5 ਸਾਲਾਂ ਤੋਂ ਅਸੀਂ ਜਿਹੜੇ ਸੰਘਰਸ਼ ਕਰਦੇ ਆਏ ਸੀ ਤੇਜਿੰਦਰ ਜੀ ਦੀ, ਅੱਜ ਉਹ ਫਤਿਹ ਬੁਲਾਤਾ। ਅੱਜ ਪਟਿਆਲਾ ਦੇ ਬੰਦੇ, ਕਲਕੱਤਾ ਦੇ ਬੰਦੇ, ਯੂਪੀ ਦੇ ਬੰਦੇ, ਬਿਹਾਰ ਦੇ ਬੰਦੇ ਅਤੇ ਸਾਰੇ ਪੰਜਾਬ 'ਚ ਕਾਫੀ ਜ਼ਿਆਦਾ ਬੰਦੇ ਅੱਜ ਇਕੱਠੇ ਹੋਏ ਸੀ, ਜਿਸ ਦੇ ਵਿੱਚ ਅੱਜ ਸਾਰਿਆਂ ਦੇ ਸਹਿਯੋਗ ਦੇ ਨਾਲ ਤੇਜਿੰਦਰ ਜੀ ਨੇ ਅੱਜ ਕੇਸ ਫਤਿਹ ਕਰ ਦਿੱਤਾ। ਇਸ ਤੋਂ ਬਾਅਦ ਸਾਰੀ ਗੱਲਬਾਤ ਜਿਹੜੀ ਹੈ ਕਿ ਕਿੱਦਾਂ ਕਿੱਦਾਂ ਕੀ ਕੀ ਹੋਇਆ, ਇਹ ਤੇਜਿੰਦਰ ਜੀ ਦੱਸਣਗੇ ਵੀ ਇਹ ਕਿਹੜਾ ਕੇਸ ਸੀ, ਕਿੱਦਾਂ ਫਤਿਹ ਹੋਇਆ। ਦੱਸਿਓ ਤੇਜਿੰਦਰ ਜੀ, ਕੀ ਕੇਸ ਕੀ ਸੀ ਇਹ?
ਇਹ ਪਹਿਲੇ ਤਾਂ ਮੈਂ ਸਾਰੇ ਆਪਣੇ ਸਰੋਤਿਆਂ ਨੂੰ, ਆਪਣੇ ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦਾ ਵਾਂ ਕਿ ਉਹ ਇਹ ਜਿੱਤ ਮੇਰੀ ਜਿੱਤ ਨਹੀਂ ਹੈਗੀ, ਉਹਨਾਂ ਸਾਰੇ ਪੱਤਰਕਾਰ ਭਰਾਵਾਂ ਦੇ, ਪੱਤਰਕਾਰ ਬੰਧੂਆਂ ਦੀ ਜਿੱਤ ਆ, ਜਿਨ੍ਹਾਂ ਨੇ ਆਪਣੀ ਪਹਿਚਾਣ ਪੱਤਰ ਬਣਾਉਣ ਦੇ ਲਈ ਮੇਰੇ ਨਾਲ ਸੰਘਰਸ਼ ਦੇ ਵਿੱਚ ਹਮੇਸ਼ਾ ਸਾਥ ਦਿੱਤਾ। ਅੱਜ ਇਹ ਜਿੱਤ ਪ੍ਰੈਸ ਕੌਂਸਲ ਨੇ ਸਾਫ਼ ਤੌਰ ਤੇ ਡਾਇਰੈਕਟਰ ਦਫ਼ਤਰ ਵੱਲੋਂ ਪੇਸ਼ ਹੋਏ ਪ੍ਰਭਦੀਪ ਸਿੰਘ ਨੱਥੋਵਾਲ ਸਾਹਿਬ ਨੂੰ ਕਿਹਾ ਹੈ ਕਿ ਜਿਹੜੇ ਯੈਲੋ ਕਾਰਡ ਨੇ, ਉਹ ਬਿਨਾਂ ਡੀਏਵੀਪੀ ਨੰਬਰ ਤੋਂ ਉਹਨਾਂ ਕੋਲੋਂ ਡੀਏਵੀਪੀ ਨੰਬਰ ਨਾ ਲਿਆ ਜਾਵੇ, ਜਿਨ੍ਹਾਂ ਕੋਲ ਆਰਐਨਆਈ ਸਰਟੀਫਿਕੇਟ ਹੈ, ਉਹਨਾਂ ਦੇ ਯੈਲੋ ਕਾਰਡ ਬਣਾਏ ਜਾਣ ਅਤੇ ਅੱਗੋਂ ਤੋਂ ਭਵਿੱਖ ਵਿੱਚ ਵੀ ਇਹਨਾਂ ਨੂੰ ਕਦੇ ਪਰੇਸ਼ਾਨ ਨਾ ਕੀਤਾ ਜਾਵੇ। ਇਹ ਜਿੱਤ ਬਹੁਤ ਵੱਡੀ ਜਿੱਤ ਹੈ, ਕਿਉਂਕਿ ਪੰਜਾਬ ਸਰਕਾਰ ਸਾਨੂੰ ਡੀਏਵੀਪੀ ਦੇ ਨਾਂ ਤੇ ਲਾ ਕੇ ਕਈ ਪੱਤਰਕਾਰਾਂ ਨੂੰ ਪਹਿਚਾਣ ਪੱਤਰ ਤੋਂ ਵਾਂਝੇ ਕਰ ਚੁੱਕੀ ਹੈ। ਇਹ ਮੈਂ ਪਿਛਲੇ 2020 ਤੋਂ ਇਹ ਕੇਸ ਲੜਦਾ ਆ ਰਿਹਾ ਅਤੇ ਕਈ ਵਾਰ ਮਾਨਯੋਗ ਪ੍ਰੈਸ ਕੌਂਸਲ ਦੇ ਹੁਕਮਾਂ ਤੇ ਬਾਵਜੂਦ ਪੰਜਾਬ ਸਰਕਾਰ ਦੇ ਤੇ ਜੂੰ ਤੱਕ ਨਹੀਂ ਸਰਕੀ ਸੀ। ਅੱਜ ਇਹ ਜਿੱਤ, ਅੱਜ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਲਈ ਗਈ ਹੈ ਅਤੇ ਉਹਨਾਂ ਨੂੰ ਇਹ ਹੁਕਮ ਕਰ ਦਿੱਤੇ ਗਏ ਨੇ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਿਆਂ ਦੇ ਕਾਰਡ ਬਣਾਏ ਜਾਣ। ਮੈਂ ਇਹ ਵਧਾਈ ਸਾਰੇ ਪੱਤਰਕਾਰ ਭਾਈਚਾਰੇ ਪੰਜਾਬ ਦੇ ਨੂੰ, ਉਹਨਾਂ ਦੇ ਸਿਹਰੇ ਉਹਨਾਂ ਨੂੰ ਦਿੰਦਾ ਹਾਂ, ਕਿਉਂਕਿ ਉਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਹੈ। ਉਹਨਾਂ ਹਮੇਸ਼ਾ ਮੇਰੇ ਨਾਲ ਖੜ੍ਹੇ ਨੇ, ਮੈਨੂੰ ਫੋਨ ਕਰ ਕਰਕੇ ਹੌਸਲਾ ਦਿੱਤੀ ਹੈ। ਇਹ ਬਹੁਤ ਵੱਡੀ ਜਿੱਤ ਹੈ ਅਤੇ ਪੰਜਾਬ ਸਰਕਾਰ ਨੂੰ ਅਸੀਂ ਦਿਖਾ ਦਿੱਤਾ ਹੈ ਕਿ ਅਸੀਂ ਆਪਣੇ ਹੱਕਾਂ ਲੈਣ ਦੇ ਲਈ ਲੜ ਵੀ ਸਕਦੇ ਹਾਂ ਅਤੇ ਅਸੀਂ ਆਪਣੇ ਹੱਕ ਅਸੀਂ ਲੈਣਾ ਵੀ ਜਾਣਦੇ ਹਾਂ। ਮੈਂ ਪੱਤਰਕਾਰ ਭਾਈਚਾਰੇ ਨੂੰ, ਖਾਸ ਕਰਕੇ ਪੰਜਾਬ ਦੇ ਨੂੰ ਔਰ ਪੂਰੇ ਭਾਰਤ ਦੇ ਨੂੰ ਇੱਕ ਬੇਨਤੀ ਇੱਥੇ ਕਰਨਾ ਚਾਹੁੰਦਾ ਕਿ ਸਾਰੇ ਇਕਜੁੱਟਤਾ ਨੂੰ ਦਿਖਾਓ, ਇੱਕ ਝੰਡੇ ਥੱਲੇ ਆਓ ਅਤੇ ਆਪਣੀ ਜਿਹੜੀ ਇਕਜੁੱਟਤਾ ਹੈ ਉਹਨੂੰ ਅਲੱਗ ਨਾ ਕਰੋ।
ਇੱਕ ਝੰਡੇ ਥੱਲੇ।
ਇਕੱਲੇ ਇਕੱਲੇ ਹੋਵੋਗੇ, ਟੁੱਟ ਜਾਓਗੇ। ਅੱਜ ਜਿਹੜੀ ਅਸੀਂ ਜੰਗ ਜਿੱਤੀ ਹੈ, ਬੇਸ਼ੱਕ ਅਸੀਂ ਇਕਜੁੱਟ ਸੀ ਤਾਂ ਜਿੱਤੇ ਹਾਂ ਅਤੇ ਇਸ ਤਰ੍ਹਾਂ ਆਪਣੀ ਇਕਜੁੱਟਤਾ ਬਣਾਈ ਰੱਖੋ ਅਤੇ ਪੱਤਰਕਾਰ ਭਾਈਚਾਰੇ ਦੇ ਲਈ ਕਿਸੇ ਦਾ ਨਿੰਦਾ ਚੁਗਲੀਆਂ ਨਾ ਕਰੋ ਤੇ ਇਕੱਠੇ ਹੋਵੋ। ਧੰਨਵਾਦ ਸਾਰਿਆਂ ਦਾ।
ਸਰਦਾਰ ਤੇਜਿੰਦਰ ਸਿੰਘ ਜੀ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਔਰ ਖਾਸ ਤੌਰ ਤੇ ਗੱਲ ਕਰ ਰਿਹਾ ਮੈਂ ਕਿ 2017 ਤੋਂ 2022 ਤੱਕ ਇਹਨਾਂ ਦਾ ਕਾਰਡ ਬਣਦਾ ਆ ਰਿਹਾ ਹੈ ਔਰ ਉਸ ਦੇ ਬਾਵਜੂਦ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਨੇ ਕਾਰਡ ਰੋਕ ਲਿਆ, ਸਿਰਫ ਇਸ ਕਰਕੇ ਕਿ ਇਹਨਾਂ ਦਾ ਪੇਪਰ ਡੀਏਵੀਪੀ ਨਹੀਂ ਹੈ। ਜਦੋਂ ਕਿ ਅੱਜ ਪ੍ਰਭਦੀਪ ਸਿੰਘ ਨੱਥੋਵਾਲ, ਜਿਹੜੇ ਕਿ ਡੀਪੀਆਰਓ ਮੋਗਾ ਨੇ, ਖੁਦ ਇਹ ਗੱਲ ਕਹਿ ਕੇ ਗਏ ਨੇ ਕਿ ਇਹ ਜਿਹੜੀ ਪਾਲਿਸੀ 2019 ਦੇ ਵਿੱਚ ਬਣੀ ਸੀ, ਸਿਰਫ 6 ਮਹੀਨੇ ਚੱਲੀ ਸੀ, ਉਸ ਤੋਂ ਬਾਅਦ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ ਸੀ। ਸਮਝ ਨਹੀਂ ਆਉਂਦਾ ਕਿ ਲੋਕ ਸੰਪਰਕ ਵਿਭਾਗ ਦੇ ਵਿੱਚ ਕਿਹੋ ਜਿਹੇ ਅਧਿਕਾਰੀ ਬੈਠੇ ਸੀਗੇ ਕਿ ਉਹ ਪੰਜਾਬ ਦੇ ਡੀਪੀਆਰਓਜ਼ ਨੂੰ, ਪੰਜਾਬ ਦੇ ਪੱਤਰਕਾਰਾਂ ਨੂੰ ਮਿਸਗਾਈਡ ਕਰਦੇ ਰਹੇ, ਕਿਉਂਕਿ ਜੇ 6 ਮਹੀਨੇ ਬਾਅਦ ਹੀ ਡੀਪੀਆਰਓ ਜਿਹੜੀ ਡੀਏਵੀਪੀ ਦੀ ਪਾਲਿਸੀ ਹੈ, ਅਗਰ ਪੰਜਾਬ ਸਰਕਾਰ ਨੇ ਵਾਪਸੀ ਲੈ ਲਈ, ਉਸ ਦੇ ਬਾਵਜੂਦ ਉਹ ਪੱਤਰਕਾਰਾਂ ਦੇ ਕਾਰਡ ਜਾਣਬੁੱਝ ਕੇ ਰੋਕੇ ਗਏ ਜਿਨ੍ਹਾਂ ਦੇ ਡੀਏਵੀਪੀ ਅਖਬਾਰ ਨਹੀਂ ਸੀ। ਔਰ ਅੱਜ ਪੰਜਾਬ ਸਰਕਾਰ ਨੂੰ ਇਸ ਗੱਲ ਨੂੰ ਚੇਤੇ ਕਰ ਲੈਣਾ ਚਾਹੀਦਾ ਹੈ ਕਿ ਸਰਦਾਰ ਤੇਜਿੰਦਰ ਸਿੰਘ ਵਰਗੇ ਸਾਡੇ ਕੋਲ ਹਜ਼ਾਰਾਂ ਬੰਦੇ ਨੇ, ਹਜ਼ਾਰਾਂ ਸਾਡੇ ਪੱਤਰਕਾਰ ਨੇ ਜਿਨ੍ਹਾਂ ਦੇ ਕਾਰਡ ਰੋਕੇ ਗਏ ਨੇ। ਔਰ ਸਰਕਾਰ ਨੂੰ ਹੁਣ ਚਾਹੀਦਾ ਹੈ ਕਿ ਉਹ ਸਾਰੇ ਪੱਤਰਕਾਰਾਂ ਦੇ ਜਿਹੜੇ ਪੰਜਾਬ ਦੇ ਵਿੱਚ ਹਨ, ਜਿਨ੍ਹਾਂ ਦੇ ਕੋਲ ਆਰਐਨਆਈ ਨੰਬਰ ਹੈ, ਜਿਹੜੇ ਅਖਬਾਰ ਪੱਤਰਕਾਰ ਜਿਹੜੇ ਆਰਐਨਆਈ ਤੋਂ ਰਜਿਸਟਰਡ ਨੇ, ਐਨੂਅਲ ਸਟੇਟਮੈਂਟਾਂ ਭਰਦੇ ਨੇ, ਸਾਰਾ ਕੁਝ ਉਹਨਾਂ ਦਾ ਪੂਰਾ, ਉਹਨਾਂ ਦੇ ਕਾਰਡ ਬਣਨੇ ਚਾਹੀਦੇ ਨੇ। ਸਰਕਾਰ ਨੇ, ਪੰਜਾਬ ਸਰਕਾਰ ਨੇ ਡੀਏਵੀਪੀ ਦੀ ਸ਼ਰਤ ਜਿਹੜੀ ਹੈ ਖਤਮ ਕੀਤੀ ਹੋਈ ਹੈ। ਔਰ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ, ਖਾਸ ਤੌਰ ਤੇ ਜਿਹੜੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਕਸਬਿਆਂ ਦੇ ਵਿੱਚ ਜਿਹੜੇ ਪੱਤਰਕਾਰ ਭਾਈ ਅਖਬਾਰ ਛਾਪਦੇ ਨੇ, ਅਖਬਾਰ ਕੱਢਦੇ ਨੇ, ਆਰਐਨਆਈ ਤੋਂ ਰਜਿਸਟਰਡ ਨੇ, ਉਹ ਤੁਰੰਤ ਹੀ DPRO, ਹਰ ਇੱਕ ਜ਼ਿਲ੍ਹੇ ਦੇ ਲੋਕ ਸੰਪਰਕ ਵਿਭਾਗ ਅਧਿਕਾਰੀ ਦੇ ਨਾਲ ਸੰਪਰਕ ਕਰਨ ਤੇ ਆਪਣਾ ਤੁਰੰਤ ਤੁਰੰਤ ਪੀਲੇ ਕਾਰਡ ਬਣਵਾਉਣ।
ਤੇ ਆਪੋ ਆਪਣੇ ਪੀਲੇ ਕਾਰਡ ਬਣਵਾਉਣ।
ਕੇਸ ਦਾ
ਜੇਕਰ ਕੋਈ ਤੁਹਾਨੂੰ ਰੋਕਦਾ ਹੈ ਤਾਂ ਤੁਸੀਂ ਸਰਦਾਰ ਤੇਜਿੰਦਰ ਸਿੰਘ ਲੁਧਿਆਣੇ ਹੈਗੇ, ਇਹਨਾਂ ਨਾਲ ਸੰਪਰਕ ਕਰ ਸਕਦੇ।
ਆਹ ਸਾਡੇ ਦੋ ਨੰਬਰ ਨੇ, ਸਾਡੇ ਦੋ ਨੰਬਰ ਨੇ ਅਸੀਂ ਦੇ ਰਹੇ ਤੁਹਾਨੂੰ। ਦੱਸੋ ਜੀ ਨੰਬਰ।
ਇਹ ਮੇਰਾ ਨੰਬਰ ਹੈ। ਇਹ ਕੇਸ ਜਿਹੜਾ ਜਿੱਤ ਕੀਤੀ ਹੈ, ਕੰਪਲੇਂਟ ਨੰਬਰ 29/2020 ਦੇ ਵਿੱਚ ਹੈ। ਕੇਸ ਦਾ ਟਾਈਟਲ ਹੈਗਾ ਤਜਿੰਦਰ ਸਿੰਘ ਵਰਸਸ DPRO Ludhiana.
ਤੁਹਾਡਾ ਨੰਬਰ ਜੀ, ਫੋਨ ਨੰਬਰ।
ਮੇਰਾ ਮੋਬਾਈਲ ਨੰਬਰ ਹੈਗਾ 9041004313।
ਬਾਈ ਚਾਂਸ ਕਦੇ ਇਹਨਾਂ ਦਾ ਨੰਬਰ ਬੰਦ ਹੋਵੇ ਤਾਂ ਮੇਰਾ ਨਾਮ ਅਮਰੀਕ ਸਿੰਘ ਹੈ, ਮੈਂ ਵੀ ਇਹਨਾਂ ਦੇ ਨਾਲ ਹੈ ਤੇ ਮੇਰਾ ਨੰਬਰ ਹੈਗਾ 9876800860।
ਜੇਕਰ ਨਿਊਜ਼ਪੇਪਰ ਪਬਲਿਸ਼ਰਜ਼ ਐਸੋਸੀਏਸ਼ਨ ਦੇ ਨਾਲ ਸੰਪਰਕ ਕਰਨਾ ਹੈ, ਸਭ ਤੋਂ ਪਹਿਲਾਂ ਤੇਜਿੰਦਰ ਜੀ ਸਾਡੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ, ਅਮਰੀਕ ਜੀ ਨਾਲ ਸੰਪਰਕ ਕਰ ਸਕਦੇ ਨੇ। ਨਿਊਜ਼ਪੇਪਰ ਪਬਲਿਸ਼ਰਜ਼ ਐਸੋਸੀਏਸ਼ਨ ਦਾ ਨੰਬਰ ਜਿਹੜਾ ਹੈ 9041568800।